ਕਾਫੀ ਦਿਨਾਂ ਤੋਂ ਪੈਂਡਿੰਗ ਪਏ, ਘੱਟੋ ਘੱਟ ਦਸ ਪੰਦਰਾਂ ਸਾਲਾਂ ਤੋਂ ਪੈਂਡਿੰਗ ਪਏ ਕੰਮਾਂ ਨੂੰ ਅੱਜ ਸਰਦਾਰ ਹਰਦੀਪ ਸਿੰਘ ਮੁੰਡੀਆਂ ਜੀ ਨੇ ਹਰੀ ਝੰਡੀ ਦਿੱਤੀ ਹੈ। ਅਸੀਂ ਇਲਾਕਾ ਨਿਵਾਸੀਆਂ ਵੱਲੋਂ ਸਰਦਾਰ ਹਰਦੀਪ ਸਿੰਘ ਮੁੰਡੀਆਂ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਬਾਕੀ ਮੈਂ ਸਰਕਾਰ ਦੀਆਂ ਜੋ ਉਪਲਬਧੀਆਂ ਨੇ, ਮੈਂ ਮਾਣਯੋਗ ਸਰਦਾਰ ਹਰਦੀਪ ਸਿੰਘ ਮੁੰਡੀਆਂ ਜੀ ਨੂੰ ਕਹੂੰਗਾ ਕਿ ਵੀ ਆ ਕੇ ਲੋਕਾਂ ਦੇ ਰੂਬਰੂ ਹੋਣਗੇ ਤੇ ਉਹਨਾਂ ਨੂੰ ਸਰਕਾਰ ਦੀ ਉਪਲਬਧੀਆਂ ਦੱਸਣਗੇ ਜੀ। ਸਰਦਾਰ ਹਰਦੀਪ ਸਿੰਘ ਮੁੰਡੀਆਂ ਜੀ, ਕੈਬਨਿਟ ਮੰਤਰੀ, ਪੰਜਾਬ ਸਰਕਾਰ।
ਬਹੁਤ ਹੀ ਸਤਿਕਾਰਯੋਗ ਸਟੇਜ ਤੇ ਬਿਰਾਜਮਾਨ ਸਾਡੇ ਕੌਂਸਲਰ ਸਾਹਿਬਾਨ, ਸਰਪੰਚ ਸਾਹਿਬਾਨ, ਚੇਅਰਮੈਨ ਸਾਹਿਬਾਨ, ਬਲਾਕ ਪ੍ਰਧਾਨ ਸਾਹਿਬਾਨ, ਸਾਹਮਣੇ ਬੈਠੀਆਂ ਹੋਈਆਂ ਮੇਰੀਆਂ ਭੈਣਾਂ, ਮੇਰੇ ਵੀਰ, ਆਓ ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਆਪ ਸਭ ਦਾ ਬਹੁਤ ਬਹੁਤ ਧੰਨਵਾਦ ਹੈ, ਆਪ ਸਭ ਨੂੰ ਬਹੁਤ ਬਹੁਤ ਮੁਬਾਰਕਬਾਦ ਹੈ ਕਿ ਅੱਜ ਦਾ ਜਿਹੜਾ ਲੰਬੇ ਸਮੇਂ ਤੋਂ ਰੁਕੀ ਹੋਈ ਇਹ ਰੋਡ, ਜਿੱਥੇ ਕਈ ਭੈਣ ਭਰਾ ਸੋਚਦੇ ਕਿ ਹੁਣ ਨਹੀਂ ਬਣਨੀ, ਪਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਯਾਦ ਕਰਾਉਣਾ ਚਾਹੁੰਦਾ ਕਿ ਜਦੋਂ ਦੋ ਹਜ਼ਾਰ ਬਾਈ ਦੀ ਇਲੈਕਸ਼ਨ ਦੇ ਵਿੱਚ ਅਸੀਂ ਘਰ ਘਰ ਆਉਂਦੇ ਸੀ, ਗਲੀ ਗਲੀ ਆਉਂਦੇ ਸੀ ਤੇ ਅਸੀਂ ਕਹਿੰਦੇ ਸੀ ਇੱਕ ਮੌਕਾ ਕੇਜਰੀਵਾਲ ਨੂੰ ਦਿਓ, ਇੱਕ ਮੌਕਾ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਦਿਓ, ਤੁਹਾਡੇ ਸਾਰੇ ਰੁਕੇ ਹੋਏ ਕੰਮ, ਵਿਕਾਸ ਕਾਰਜਾਂ ਦੇ ਕੰਮ, ਸਕੂਲਾਂ ਦੇ, ਸਰਕਾਰੀ ਸਕੂਲਾਂ ਦੀ ਡਿਵੈਲਪਮੈਂਟ ਦੇ ਕੰਮ, ਸਰਕਾਰੀ ਹਸਪਤਾਲਾਂ ਦੇ ਕੰਮ, ਪੰਜਾਬ ਨੂੰ ਭ੍ਰਿਸ਼ਟਾ ਮੁਕਤ ਪੰਜਾਬ ਬਣਾ ਦਿਆਂਗੇ। ਸੋ ਹਰ ਇੱਕ ਕੰਮ ਕਰਾਉਣ ਦਾ ਅਸੀਂ ਵਾਅਦਾ ਕੀਤਾ ਸੀ, ਗਰੰਟੀ ਦਿੱਤੀ ਸੀ ਤੇ ਤੁਸੀਂ ਦੱਸੋ ਸਾਰੇ ਕੰਮ ਹੋਏ ਕਿ ਨਹੀਂ ਹੋਏ? ਸੋ ਪਹਿਲੇ ਦਿਨ ਤੋਂ ਅਸੀਂ ਸੇਵਾਦਾਰ ਬਣ ਕੇ ਤੁਹਾਡੀ ਸੇਵਾ ਕਰ ਰਹੇ ਹਾਂ। ਹਰ ਕੰਮ ਜੋ ਜੋ ਮੈਨੂੰ ਹਲਕੇ ਵਾਸੀਆਂ ਦੀ ਪ੍ਰੋਬਲਮ, ਜਿਵੇਂ ਰਾਹੋਂ ਰੋਡ ਦਾ ਤਜਿੰਦਰ ਮਿੱਠੂ ਜੀ ਦੱਸ ਕੇ ਗਏ ਨੇ, ਗੁਰਦੁਆਰਾ ਕਟਾਣਾ ਸਾਹਿਬ ਵਾਲੀ ਰੋਡ ਦਾ, ਰਤਨਗੜ੍ਹ ਵਾਲੀ ਰੋਡ ਦਾ, ਖਾਸੀ ਕਲਾਂ ਵਾਲੀ ਰੋਡ ਦਾ, ਹਰ ਰੋਡ ਜਿਹੜੀ ਆ ਪਹਿਲਾਂ ਬਹੁਤ ਵੱਡੀ ਪ੍ਰੋਬਲਮ ਸੀ, ਉਹਦਾ ਹੱਲ ਕੀਤਾ। ਫੋਕਲ ਪੁਆਇੰਟ ਦਾ ਜਿਹੜਾ ਸੱਤਿਆਨਾਸ਼ ਸੀ, ਫੋਕਲ ਪੁਆਇੰਟ ਦੀਆਂ ਸਾਰੀਆਂ ਸੜਕਾਂ ਬਣਵਾਈਆਂ। ਤੁਸੀਂ ਮੈਂ ਦੱਸਣਾ ਚਾਹੁੰਦਾ, ਚਾਰ ਸੌ ਸੱਤਰ ਕਰੋੜ ਰੁਪਈਆ ਆਪਣੇ ਹਲਕੇ ਸਾਹਨੇਵਾਲ ਚ ਤਿੰਨ ਸਾਲਾਂ 'ਚ ਲੱਗ ਗਿਆ, ਚਾਰ ਸੌ ਸੱਤਰ ਕਰੋੜ। ਰਾਕਟ ਦੀ ਸਪੀਡ ਨਾਲ ਕੰਮ ਹੋ ਰਿਹਾ। ਨਹੀਂ ਤੇ ਪਹਿਲੀਆਂ ਸਰਕਾਰਾਂ ਕਹਿੰਦੀਆਂ ਹੁੰਦੀਆਂ ਸੀ ਕਿ ਖਜ਼ਾਨਾ ਖਾਲੀ ਆ। ਸਰਦਾਰ ਭਗਵੰਤ ਸਿੰਘ ਮਾਨ ਜੀ ਕਹਿੰਦੇ ਹੁੰਦੇ ਸੀ ਕਿ ਉਹ ਖਜ਼ਾਨਾ ਹੀ ਕਾਹਦੀ ਹੋਇਆ, ਪੀਪਾ ਹੀ ਹੋਇਆ ਜਿਹੜਾ ਖਾਲੀ ਆ। ਸਾਡੀ ਸਰਕਾਰ ਨੇ ਇੱਕ ਦਿਨ ਵੀ ਇਹ ਨਹੀਂ ਕਿਹਾ ਕਿ ਖਜ਼ਾਨਾ ਖਾਲੀ ਆ। ਹੁਣ ਮੈਂ ਮਲੇਰਕੋਟਲਾ ਰੋਡ ਤੇ ਮਿਸਿੰਗ ਲਿੰਕ ਰੋਡ ਦਾ ਉਦਘਾਟਨ ਕਰਕੇ ਆਇਆ, ਜਿਹੜੀ ਇਕੱਤੀ ਸਵਾ ਇਕੱਤੀ ਕਰੋੜ ਦਾ ਉਦਘਾਟਨ ਉੱਥੇ ਕੀਤਾ। ਤਿੰਨ ਕਰੋੜ ਇਕੱਤੀ ਲੱਖ ਦਾ ਉਹ ਉਦਘਾਟਨ ਕਰ ਰਿਹਾ। ਸੋ ਦਾ ਆਪਣੇ ਹਲਕੇ ਦੇ ਵਿੱਚ ਸਕੂਲਾਂ 'ਚ ਗਿਆ, ਦਾਖੇ ਹਲਕੇ 'ਚ ਗਿਆ, ਕਰੋੜਾਂ ਰੁਪਈਆ ਦੇ ਉਦਘਾਟਨ ਆਪਣੇ ਹਲਕੇ ਸਾਹਨੇਵਾਲ ਦੇ ਵਿੱਚ ਹੋਏ ਆ। ਸੋ ਕਹਿਣ ਦਾ ਮਤਲਬ, ਪਹਿਲੀਆਂ ਸਰਕਾਰਾਂ ਕਹਿੰਦੀਆਂ ਹੁੰਦੀਆਂ ਸੀ ਕਿ ਖਜ਼ਾਨਾ ਖਾਲੀ ਹੈ। ਸਾਡੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਇੱਕ ਦਿਨ ਵੀ ਨਹੀਂ ਕਿਹਾ ਖਜ਼ਾਨਾ ਖਾਲੀ ਹੈ। ਜਿਹੜਾ ਕੰਮ ਲੋਕ ਕਹਿੰਦੇ ਆ, ਭੈਣ ਭਰਾ ਕਹਿੰਦੇ, ਉਹ ਕੰਮ ਕਰਕੇ ਦਿਖਾਉਂਦੇ। ਸਰਕਾਰ ਬਣਦੇ ਸੀ, ਅਸੀਂ ਗਰੰਟੀ ਦਿੱਤੀ ਸੀ ਕਿ ਬਿਜਲੀ ਦਾ ਬਿੱਲ ਮਾਫ ਕਰਾਂਗੇ ਤੇ ਨੱਬੇ ਪਰਸੈਂਟ ਘਰਾਂ ਦਾ ਵੀ ਸਰਕਾਰ ਬਣਦੇ ਬਿਜਲੀ ਦਾ ਬਿੱਲ ਮਾਫ ਕੀਤਾ, ਜਿਹੜਾ ਨੱਬੇ ਪਰਸੈਂਟ ਘਰਾਂ ਦਾ ਬਿਜਲੀ ਦਾ ਬਿੱਲ ਜ਼ੀਰੋ ਆ ਰਿਹਾ। ਸਕੂਲਾਂ ਦਾ ਕਿਹਾ ਸੀ ਕਿ ਸਰਕਾਰੀ ਸਕੂਲਾਂ ਦੀ ਜਿਹੜੀ ਆ ਹਾਲਤ ਸੁਧਾਰ ਦਿਆਂਗੇ, ਤੇ ਤੁਸੀਂ ਕਿਸੇ ਵੀ ਸਰਕਾਰੀ ਸਕੂਲ 'ਚ ਜਾ ਕੇ ਦੇਖ ਲਓ, ਜਿੱਥੇ ਹਰ ਰੋਜ਼ ਸਕੂਲਾਂ ਦਾ ਉਦਘਾਟਨ ਹੋ ਰਿਹਾ ਪੂਰੇ ਪੰਜਾਬ ਦੇ ਵਿੱਚ। ਜਿਹੜੀ ਇੱਕ ਵਿਕਾਸ ਦੀ ਕ੍ਰਾਂਤੀ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਕ੍ਰਾਂਤੀ ਸ਼ੁਰੂ ਕੀਤੀ ਹੈ, ਬਦਲਦਾ ਪੰਜਾਬ ਵਿਕਾਸ ਕ੍ਰਾਂਤੀ, ਕਿਉਂਕਿ ਸਕੂਲਾਂ ਦੇ ਵਿੱਚ ਜਦੋਂ ਆਪਾਂ ਬੱਚਿਆਂ ਨੂੰ ਪੜ੍ਹਾਵਾਂਗੇ, ਬੱਚਿਆਂ ਨੂੰ ਵਧੀਆ ਵਧੀਆ ਲੈਬ, ਲਾਇਬ੍ਰੇਰੀ, ਵਧੀਆ ਰੂਮ, ਵਧੀਆ ਟਾਇਲਟ, ਪੀਣ ਵਾਲਾ ਪਾਣੀ ਦੇਵਾਂਗੇ ਤੇ ਬੱਚੇ ਖੁਸ਼ ਹੋ ਕੇ ਪੜ੍ਹਨਗੇ। ਬੱਚਿਆਂ ਦੀ ਐਜੂਕੇਸ਼ਨ ਨੂੰ ਪਹਿਲ ਦਿੱਤਾ। ਇੱਕ ਸੌ ਅਠਾਰਾਂ ਐਮੀਨੈਂਸ ਸਕੂਲ ਬਣੇ ਪੰਜਾਬ, ਸਕੂਲ ਆਫ ਐਮੀਨੈਂਸ, ਤੇ ਜਿਹਦੇ ਵਿੱਚੋਂ ਦੋ ਸਕੂਲ ਆਪਣੇ ਹਲਕਾ ਸਾਹਨੇਵਾਲ 'ਚ ਬਣੇ, ਮੁੰਡੀਆਂ ਕਲਾਂ ਬਣ ਰਿਹਾ ਤੇ ਸਾਹਨੇਵਾਲ ਬਣ ਰਿਹਾ, ਜਿੱਥੇ ਕਰੋੜਾਂ ਰੁਪਈਆ, ਅੱਠ ਸੌ ਸੱਤਰ ਕਰੋੜ ਦੇ ਵਿੱਚੋਂ ਉਹ ਅਮਾਉਂਟ ਨਹੀਂ ਗਿਣੀ ਮੈਂ, ਜਿੱਥੇ ਕਰੋੜਾਂ ਰੁਪਈਆ ਲੱਗ ਰਿਹਾ। ਸੋ ਕਹਿਣ ਦਾ ਮਤਲਬ ਹਰ ਉਹ ਕੰਮ, ਅੱਠ ਸੌ ਇਕਿਆਸੀ ਮੁਹੱਲਾ ਕਲੀਨਿਕ ਪੰਜਾਬ 'ਚ ਬਣੇ, ਜਿਹ 'ਚ ਗਿਆਰਾਂ ਮੁਹੱਲਾ ਕਲੀਨਿਕ ਆਪਣੇ ਹਲਕੇ 'ਚ ਬਣੇ। ਸੋ ਤੁਹਾਡੇ ਹੀ ਪਿਆਰ ਸਦਕਾ ਸਾਰੇ ਕੰਮ ਹੋ ਰਹੇ ਆ, ਕਿਉਂਕਿ ਤੁਸੀਂ ਸਾਨੂੰ ਪਿਆਰ ਦਿੱਤਾ ਤੇ ਅਸੀਂ ਤੁਹਾਡੇ ਪਿਆਰ ਸਦਕਾ ਜਿਹੜਾ ਦਿਨ ਰਾਤ ਮਿਹਨਤ ਕਰ ਰਹੇ। ਅੱਜ ਤਾਜਪੁਰ ਰੋਡ ਦੇ ਲੋਕ, ਮੈਂ ਜਦੋਂ ਵੀ ਕੋਈ ਪੋਸਟ ਪਾਉਂਦਾ ਸੀ, ਕੋਈ ਉਦਘਾਟਨ ਕਰਦਾ ਹੁੰਦਾ ਸੀ, ਤੇ ਵਿੱਚ ਸਾਡੇ ਨੌਜਵਾਨ ਕਮੈਂਟ ਲਿਖਦੇ ਸੀ ਕਿ ਤਾਜਪੁਰ ਰੋਡ ਬਣਵਾ ਦਿਓ, ਇਹ ਬਣਨੀ ਨਹੀਂ। ਪਰ ਮੈਂ ਤੁਹਾਨੂੰ ਵਾਅਦਾ ਕਰਦਾ ਹੁੰਦਾ ਸੀ ਜਿੱਥੇ ਵੀ ਜਾਂਦਾ ਸੀ ਕਿ ਰੋਡ ਬਣਵਾਊਂਗਾ, ਤੁਹਾਡਾ ਪੁੱਤ ਬਣਾਊਗਾ। ਅੱਜ ਇੱਕ ਠੋਕ ਕੇ ਕਹਿ ਸਕਦਾ ਕਿ ਤਿੰਨ ਕਰੋੜ ਇਕੱਤੀ ਲੱਖ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਤੋਂ ਲਿਆ ਕੇ ਤੁਹਾਡੀ ਸੇਵਾ ਦੇ ਲਈ ਅੱਜ ਰੋਡ ਦਾ ਉਦਘਾਟਨ ਕਰ ਰਹੇ ਹਾਂ। ਸੋ ਹਰ ਕੰਮ ਜਿਹੜਾ ਸੇਵਾਦਾਰ ਬਣ ਕੇ ਸੇਵਾ ਸੇਵਾ ਨਿਭਾ ਰਹੇ ਆ। ਅੱਜ ਤੱਕ ਪੁਰਾਣੀਆਂ ਸਰਕਾਰਾਂ ਵਾਂਗ ਨਹੀਂ ਕਿ ਜਿਹੜਾ ਕੋਈ ਬੋਲਿਆ, ਜਿਹੜਾ ਕੋਈ ਮੋਬਾਈਲ ਦੇ ਉੱਤੇ ਕਿਸੇ ਨੇ ਗਲਤ ਲਿਖਤਾ ਜਾਂ ਆਉਂਦੇ ਜਾਂਦੇ ਦੀ ਗੱਡੀ ਰੋਕ ਕੇ ਕਿਸੇ ਨੇ ਕਹਿ ਦਿੱਤਾ ਕਿ ਤੂੰ ਇਹ ਕੰਮ ਨਹੀਂ ਕਰਾਇਆ ਤੇ ਤੂੰ ਪਰਚਾ ਕਰਵਾਤਾ। ਸਹੁੰ ਖਾ ਕੇ ਕਹਿ ਸਕਦੇ ਕਿ ਸਾਹਨੇਵਾਲ ਹਲਕੇ ਵਿੱਚ ਅੱਜ ਤੱਕ ਕਿਸੇ ਤੇ ਨਜਾਇਜ਼ ਪਰਚਾ ਨਹੀਂ ਹੋਣ ਦਿੱਤਾ। ਹਮੇਸ਼ਾ ਹੀ ਆਪਣੇ ਪੂਰੇ ਹਲਕਾ ਸਾਹਨੇਵਾਲ ਦੇ ਵਾਸੀ, ਚਾਹੇ ਉਹ ਕਿਸੇ ਵੀ ਪਾਰਟੀ ਨਾਲ ਸੰਬੰਧਿਤ ਰੱਖਦੇ ਹੋਣ, ਸਾਰਿਆਂ ਨੂੰ ਗਲ ਨਾਲ ਲਾ ਕੇ ਸਾਰਿਆਂ ਦਾ ਸੇਵਾਦਾਰ ਬਣ ਕੇ ਸੇਵਾ ਕੀਤੀ ਹੈ। ਸੋ ਤੁਹਾਡੇ ਹੀ ਪਿਆਰ ਸਦਕਾ ਸਾਰੇ ਕੰਮ ਹੋਏ ਆ। ਭਰੋਸਾ ਰੱਖਿਓ ਜੀ, ਅਸੀਂ ਰੁਕੇ ਨਹੀਂ ਆ, ਨਾ ਹੀ ਸਾਨੂੰ ਥਕਾਵਟ ਹੋਈ ਆ। ਹਜੇ ਤਿੰਨ ਸਾਲ ਹੋਏ, ਆਉਣ ਵਾਲੇ ਦੋ ਸਾਲਾਂ 'ਚ ਇੱਕ ਇੱਕ ਗਲੀ, ਇੱਕ ਇੱਕ ਜਿਹੜੀ ਰੋਡ ਹੈ, ਜਿਹੜੀ ਵੀ ਤੁਸੀਂ ਸਾਨੂੰ ਕਹੋਗੇ, ਸਾਰੀਆਂ ਬਣਾ ਕੇ ਦੇਵਾਂਗੇ। ਸਿਰਫ ਭਰੋਸੇ ਦੀ ਗੱਲ ਹੈ।
ਸੋ ਮੈਂ ਅੱਜ ਤੁਸੀਂ ਸਾਰਿਆਂ ਨੇ ਐਡਾ ਤਗੜਾ ਮਾਨ ਸਨਮਾਨ ਕੀਤਾ, ਐਡਾ ਤਗੜਾ welcome ਕੀਤਾ, ਸੋ ਮੈਂ ਤੁਹਾਡਾ ਸਦਾ ਰਿਣੀ ਰਹੂੰਗਾ ਤੇ ਤੁਹਾਡੇ ਨਾਲ ਵਾਅਦਾ ਕਰਦਾ ਕਿ ਜਿਹੜੇ ਵੀ ਭੈਣ ਭਰਾ ਮੈਨੂੰ ਜਿਹੜੀ ਵੀ ਸੇਵਾ ਲਾਉਣਗੇ, ਪੂਰੀ ਇਮਾਨਦਾਰੀ ਨਾਲ, ਵਿਸ਼ਵਾਸ ਨਾਲ ਉਹ ਜ਼ਿੰਮੇਵਾਰੀ ਨਿਭਾਵਾਂਗਾ। ਹਲਕਾ ਸਾਹਨੇਵਾਲ ਵਾਸੀਆਂ ਨੂੰ ਮੈਂ ਵੀ ਦੱਸਣਾ ਚਾਹੁੰਦਾ ਕਿ ਜੇ ਪ੍ਰਮਾਤਮਾ ਨੇ ਜਦੋਂ ਕਿਰਪਾ ਕੀਤੀ, ਤੁਸੀਂ ਮੈਨੂੰ ਦੋ ਹਜ਼ਾਰ ਬਾਈ ਚ ਸੇਵਾਦਾਰ ਬਣਾਇਆ, ਪਾਰਟੀ ਨੇ ਪਾਰਟੀ ਪ੍ਰਤੀ ਵਫਾਦਾਰੀ ਤੁਹਾਡੀ ਸੇਵਾ ਨੂੰ ਦੇਖਦੇ ਹੋਏ ਪੂਰੇ ਪੰਜਾਬ ਦੀ ਸੇਵਾ ਦਿੱਤੀ, ਪੂਰੇ ਪੰਜਾਬ ਦੀ ਸੇਵਾ ਦਿੱਤੀ, ਤਿੰਨ ਵੱਡੇ ਮਹਿਕਮੇ ਦਿੱਤੇ ਕਿ ਪੰਜਾਬ ਦੀ ਸੇਵਾ ਵੀ ਇਮਾਨਦਾਰੀ ਨਾਲ ਕਰ। ਮੈਂ ਤੁਹਾਡੇ ਨਾਲ ਸਾਰੀ ਸੰਗਤ ਨਾਲ ਵਾਅਦਾ ਕਰਦਾ ਕਿ ਸਾਹਨੇਵਾਲ ਦਾ ਨਾਮ ਰੋਸ਼ਨ ਕਰਾਂਗੇ, ਪੂਰੀ ਇਮਾਨਦਾਰੀ ਨਾਲ ਪੰਜਾਬ ਦੀ ਸੇਵਾ ਨਿਭਾ ਰਿਹਾ ਤੇ ਨਿਭਾਉਂਦਾ ਰਹਾਂਗਾ। ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਕਹਿੰਦੇ ਕਿ ਜੇ ਇੱਕ ਰੁਪਈਆ ਵੀ ਖਾਵਾਂ ਤੇ ਸਲਫਾਸ ਦੀ ਗੋਲੀ ਖਾਣ ਦੇ ਬਰਾਬਰ ਹੈ, ਤੇ ਅਸੀਂ ਵੀ ਉਹਨਾਂ ਦੇ ਸਿਪਾਹੀ ਆ। ਨਹੀਂ ਤੇ ਆਹ ਸੜਕਾਂ ਦੇ ਕੰਮ ਚੱਲਦੇ ਹੁੰਦੇ ਸੀ ਤੇ ਪਹਿਲਾਂ ਲੋਕੀ ਕਹਿੰਦੇ ਹੁੰਦੇ ਸੀ ਸਾਡਾ ਕਮਿਸ਼ਨ ਕਿੰਨਾ, ਤੇ ਮੈਂ ਵੀਡੀਓ ਲਾਈਵ ਚੱਲ ਰਿਹਾ, ਸਰੇਆਮ ਕਹਿ ਸਕਦਾ, ਕੋਈ ਹਲਕੇ ਦਾ ਸਰਪੰਚ ਕਹਿ ਦੇਵੇ, ਕੋਈ ਠੇਕੇਦਾਰ ਕਹਿ ਦੇਵੇ, ਅਫਸਰ ਖੜੇ ਇਹ ਕਹਿ ਦੇਣ ਕਿ ਸਾਡੇ ਕੋਲੋਂ ਕਦੀ ਇੱਕ ਰੁਪਈਆ ਕਮਿਸ਼ਨ ਮੰਗੀ ਹੋਵੇ। ਸੋ ਤੁਹਾਡੀ ਸੜਕ ਹੈ, ਮੈਨੂੰ ਪਿੱਛੇ ਭਰਾ ਪੁੱਛ ਰਹੇ ਸੀ ਕਿ ਜਿਹੜੀ ਇਹ ਸੜਕ ਹੈ ਵਧੀਆ ਬਣੂਗੀ। ਮੀਡੀਆ ਵਾਲੇ ਵੀਰਾਂ ਨੇ ਮੈਨੂੰ ਉੱਥੇ ਗਿੱਲ ਉੱਥੇ ਮਲੇਰਕੋਟਲਾ ਰੋਡ ਤੇ ਗੱਲ ਸਵਾਲ ਕੀਤਾ, ਸੋ ਮੈਂ ਉਹਨਾਂ ਨੂੰ ਦੱਸਿਆ ਵਿਸਥਾਰ ਨਾਲ ਕਿ ਸੜਕਾਂ ਵਧੀਆ ਉਦੋਂ ਹੀ ਬਣਦੀਆਂ ਹੁੰਦੀਆਂ ਜਦੋਂ ਨਾ ਤੇ ਮੁਲਾਜ਼ਮ ਕਮਿਸ਼ਨ ਲੈਣ ਤੇ ਨਾ ਲੀਡਰ ਲੈਣ। ਤੇ ਪਹਿਲੀ ਸਰਕਾਰ ਹੈ ਤੁਹਾਡੀ ਜਿਹਦੇ ਚ ਨਾ ਮੁਲਾਜ਼ਮ ਕਮਿਸ਼ਨ ਲੈ ਰਹੇ, ਨਾ ਤੁਹਾਡਾ ਭਰਾ ਲਊਗਾ ਤੇ ਨਾ ਹੀ ਕੋਈ ਲੀਡਰ ਇਸ ਰੋਡ 'ਚ ਕਮਿਸ਼ਨ ਲਊਗਾ। ਤਿੰਨ ਕਰੋੜ ਇਕੱਤੀ ਲੱਖ, ਤਿੰਨ ਕਰੋੜ ਇਕੱਤੀ ਲੱਖ ਦਾ ਇਕੱਤੀ ਲੱਖ ਇੱਥੇ ਲੱਗੂਗਾ ਤੇ ਤੁਹਾਡੀ ਜਿਹੜੀ ਰੋਡ ਆ ਬਹੁਤ ਵਧੀਆ ਬਣ ਕੇ ਥੋੜੇ ਚਾਰ ਤੋਂ ਪੰਜ ਮਹੀਨਿਆਂ 'ਚ ਤਿਆਰ ਹੋ ਜਾਏਗੀ। ਸੋ ਮੈਂ ਤੁਹਾਡਾ ਸਾਰਿਆਂ ਦਾ ਆਇਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਮੈਂ ਆਪਣੇ ਹਲਕੇ ਦੀ ਇਹ ਤਾਜਪੁਰ ਦੀ ਫਰਿਆਦ ਲੈ ਕੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਕੋਲ ਗਿਆ। ਉਹਨਾਂ ਨੂੰ ਬੇਨਤੀ ਕੀਤੀ ਕਿ ਬਹੁਤ ਲੰਬੇ ਸਮੇਂ ਤੋਂ ਇਹ ਰੋਡ ਬਣੀ ਨਹੀਂ ਹੈ ਤੇ ਬੁਰਾ ਹਾਲ ਹੈ। ਤੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਸਾਡੇ ਮੇਰੇ ਆਪਣੇ ਖੁਦ ਦੇ ਡਿਪਾਰਟਮੈਂਟ ਬੁਢਲਾਡਾ ਵੱਲੋਂ ਵੀ ਹੁਕਮ ਦਿੱਤਾ ਕਿ ਤਿੰਨ ਕਰੋੜ ਇਕੱਤੀ ਲੱਖ ਰੁਪਈਆ ਪਾਸ ਕਰਕੇ ਇਸ ਰੋਡ ਨੂੰ ਬਣਵਾ ਲਓ। ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮੈਂ ਜਦੋਂ ਬੇਨਤੀ ਲਈ ਤਾਂ ਉਹਨਾਂ ਨੇ ਇਹਦੀ ਸੜਕ ਮਨਜ਼ੂਰ ਕਰਕੇ ਤਿੰਨ ਕਰੋੜ ਇਕੱਤੀ ਲੱਖ ਰੁਪਏ ਦਿੱਤਾ। ਸੋ ਅੱਜ ਇਸ ਰੋਡ ਦਾ ਉਦਘਾਟਨ ਕਰ ਰਹੇ ਹਾਂ। ਸੋ ਪੂਰੀ ਰੋਡ ਤੋਂ ਲੰਘ ਕੇ ਆਇਆ ਮੈਂ ਖਾਸੀ ਚੌਂਕ ਤੋਂ, ਪਰ ਹਰ ਭੈਣ ਹਰ ਭਰਾ ਬਹੁਤ ਖੁਸ਼ ਹੈ, ਖੁਸ਼ੀਆਂ ਮਨਾ ਰਿਹਾ ਤੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਬਹੁਤ ਬਹੁਤ ਧੰਨਵਾਦ ਕਰ ਰਿਹਾ। ਮੈਂ ਵੀ ਆਪਣੇ ਵੱਲੋਂ, ਆਪਣੇ ਹਲਕਾ ਵਾਸੀਆਂ ਵੱਲੋਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਸਾਡੀ ਇਹ ਬਹੁਤ ਵੱਡੀ ਰੋਡ ਦੀ ਸਮੱਸਿਆ ਸੀ ਨੂੰ ਹੱਲ ਕੀਤਾ। ਤੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਬਹੁਤ ਜਲਦੀ ਚਾਰ ਤੋਂ ਪੰਜ ਮਹੀਨਿਆਂ ਦੇ ਵਿੱਚ ਇਹ ਰੋਡ ਬਣ ਕੇ ਜਿਹੜੀ ਹੈ ਤਿਆਰ ਹੋ।